ਵਿਰੁੱਧ ਮੁਹਿੰਮ ਛਿੜੀ ਹੋਈ ਹੈ, ਵਿੱਢੀ ਹੋਈ ਹੈ, ਜਿਹੜੀ ਉਹ ਠਾਰ ਵਾਲੀ ਬੀਬੀ ਹੈ, ਉਹਦਾ ਡਾਲ ਨਹੀਂ ਹੋਇਆ।
ਹਾਂਜੀ ਹਾਂਜੀ
ਆਮ ਲੋਕਾਂ ਦੇ ਫੜ ਕੇ ਤੁਸੀਂ ਘਰ ਢਾਤੇ, ਛੋਟੇ ਨੇ ਜਿਹੜੇ ਉਹਨਾਂ ਦੇ ਫੜ ਕੇ ਘਰ ਢਾਤੇ। ਉਹ ਠਾਰ ਵਾਲੀ ਬੀਬੀ ਦੀ ਜ਼ਮਾਨਤ ਵੀ ਹੋ ਗਈ, ਪੁਲਿਸ ਨੇ ਕੋਈ ਚਲਾਨ ਨਹੀਂ ਪੇਸ਼ ਕੀਤਾ, ਉਹ ਐਸ਼ ਕਰਦੀ ਐ ਐਨਕਾਂ ਲਾ ਕੇ।
ਪ੍ਰਧਾਨ ਜੀ, ਉਹ ਵੀ ਉਹ ਵੀ ਸੁਣ ਲਓ, ਮੈਂ ਮੈਂ ਦੱਸ
ਉਹਦੇ ਬਾਰੇ ਕੀ ਕਰ ਰਹੇ ਹੋ? ਕਿਸਾਨ ਦੇ ਖੇਤ ਨੂੰ ਅੱਗ ਲੱਗ ਜਾਂਦੀ ਸੀ ਕਣਕ ਨੂੰ, ਅਸੀਂ ਵੀਡੀਓ ਤੁਹਾਨੂੰ ਦਿਖਾ ਸਕਦੇ ਹਾਂ। ਇਹ ਨਾ ਅੱਗ ਬੁਝਾਉਣ ਵਾਲਿਆਂ ਨਾਲ ਲੱਗਿਆ ਹੁੰਦਾ ਸੀ। ਹੁਣ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਕਣਕ ਸੜ ਕੇ ਸੁਆਹ ਹੋ ਗਈ, ਆਪਣੇ ਏਰੀਏ 'ਚ ਵੀ ਹੋ ਗਈ।
ਹਾਂਜੀ
ਸਰਕਾਰ ਦਾ ਅਜੇ ਤੱਕ ਮੂੰਹ ਨਹੀਂ ਖੁੱਲਿਆ ਉਹਦੇ ਬਾਰੇ। ਗਿਆ ਸੰਭੂ ਤੇ ਖਨੌਰੀ ਮੋਰਚੇ ਚੱਲ ਰਹੇ ਸੀ, ਸੋਡੀ ਸਰਕਾਰ ਨੇ ਰਾਤ ਨੂੰ ਕੀ ਬਿਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕਰ ਲਈਆਂ, ਏਸੀ ਚੋਰੀ ਕਰ ਲਏ, ਉਹਨਾਂ ਦਾ ਲੂਣ ਮਿਰਚ ਚੱਕ ਕੇ, ਚਾਹ ਪੱਤੀ ਚੱਕ ਕੇ ਲੈ ਗਏ। ਇੱਥੋਂ ਤੱਕ ਵੀ ਸੋਡੀ ਸਰਕਾਰ ਤੇ ਜਿਹੜਾ ਟੈਗ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ। ਚੌਕੇ ਵਿਖੇ ਮੁੱਖ ਮੰਤਰੀ ਉਹਦਾ ਚੇਅਰਮੈਨ ਆ ਸਾਰੇ ਆਦਰਸ਼ ਸਕੂਲਾਂ ਦਾ। ਜਿਹੜੀ ਉੱਥੇ ਦੀ ਭ੍ਰਿਸ਼ਟਾਚਾਰੀ ਮੈਨੇਜਮੈਂਟ ਹੈ, ਉਹਨੂੰ ਸਰਕਾਰ ਬਚਾਉਣ ਤੇ ਲੱਗੀ ਹੋਈ ਹੈ ਤੇ ਜਿਹੜੇ ਟੀਚਰ ਨੇ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਸਿੱਟਤਾ। ਇੱਥੋਂ ਤੱਕ ਇੱਕ ਤੇਰਾਂ ਮਹੀਨਿਆਂ ਦੀ ਬੱਚੀ ਵੀ ਬਠਿੰਡੇ ਜੇਲ੍ਹ ਦੇ ਵਿੱਚ ਆਪਦੀ ਮਾਂ ਦੇ ਨਾਲ ਰਹੀ ਹੈ। ਵੀ ਜਿਹੜੇ ਮੈਨੇਜਮੈਂਟ ਨੇ ਸਰਕਾਰ ਉਹਨੂੰ ਬਚਾਈ ਜਾਂਦੀ ਹੈ। ਮੁੱਖ ਮੰਤਰੀ ਆਪ ਕਹਿੰਦਾ ਹੁੰਦਾ ਸੀ ਵੀ ਇਹ ਜਿਹੜੇ ਆਦਰਸ਼ ਸਕੂਲ ਨੇ ਵੀ ਇਹਨਾਂ ਨੂੰ ਵੀ ਸਰਕਾਰ ਦਾ ਹਿੱਸਾ ਹੀ ਬਣਾਉਣਾ ਚਾਹੀਦਾ, ਸਰਕਾਰੀ ਸਕੂਲ ਬਣਾਉਣੇ ਚਾਹੀਦੇ ਨੇ। ਯਾਨੀ ਦੋ ਮਹੀਨਿਆਂ ਤੋਂ ਜਿਹੜੇ ਟੀਚਰ ਨੇ ਉੱਥੇ ਧਰਨਾ ਲਾਈ ਬੈਠੇ ਨੇ। ਜਿਹੜੀ ਮੈਨੇਜਮੈਂਟ ਹੈ, ਮੈਨੇਜਮੈਂਟ ਨੇ ਉਹਨਾਂ ਦੇ ਚੈੱਕ ਏਟੀਐਮ ਲਏ ਹੋਏ ਨੇ, ਖਾਤੇ 'ਚ ਉਹਨਾਂ ਦੇ ਤਨਖਾਹ ਪਾਉਂਦੇ ਸੀ, ਉਹਨਾਂ ਨੂੰ ਨਗਦ ਦੇ ਵਿੱਚ ਦਸ ਹਜ਼ਾਰ ਦਿੰਦੇ ਸੀ, ਤਨਖਾਹ ਉਹਨਾਂ ਦੀ ਪੂਰੀ ਪਾਉਂਦੇ ਸੀ। ਜੇ ਉਹਨਾਂ ਨੇ ਗੱਲ ਰੱਖਤੀ ਆਪਦੀ ਤਾਂ ਉਹਨੂੰ ਕੱਢ ਕੇ ਬਾਹਰ ਮਾਰਿਆ। ਇਹਦੇ ਬਾਰੇ ਸਾਡੀ
ਪ੍ਰਧਾਨ ਜੀ, ਇੱਕ ਤਾਂ ਦੇਖੋ ਬੇਨਤੀ ਆ ਵੀ ਜਿਹੜਾ ਉਹ ਮਸਲਾ ਹੈ ਤਾਂ ਮੌੜ ਦਾ, ਪਰ ਮੈਨੇਜਮੈਂਟ ਤਾਂ ਮੈਨੂੰ ਲੱਗਦਾ ਵੀ ਉੱਥੋਂ ਹਟਾਤੀ, ਹੁਣ ਮੈਨੂੰ ਲੱਗਦਾ ਐਸਡੀਐਮ ਲਾਤਾ ਪ੍ਰਬੰਧਕ, ਮੈਨੇਜਮੈਂਟ ਨੇ ਤਾਂ ਛੱਡਤਾ।
ਦੇਖੋ, ਮੈਨੇਜਮੈਂਟ ਤਾਂ ਹਟਾ ਦਿੱਤੀ, ਜਿਹੜੇ ਉਹ ਟੀਚਰ ਨੇ ਉਹ ਕਿਉਂ ਨਹੀਂ ਬਹਾਲ ਕੀਤੇ ਜਾ ਰਹੇ?
ਪਰ ਮੇਰੀ ਨਹੀਂ
ਜਿੱਦੇ ਦਾ ਸਕੂਲ ਬਣਿਆ, ਬਾਰਾਂ ਤੋਂ ਸਕੂਲ ਬਣਿਆ ਉਹ।
ਮੇ- ਮੇਰੀ ਤਾਂ ਸੁਣ ਲਓ ਪ੍ਰਧਾਨ ਜੀ, ਜੇ ਐਸਡੀਐਮ ਮਸਲਾ ਹੈਗਾ ਦੇਖੋ ਹਲਕਾ ਮੌੜ ਦਾ, ਪਰ ਮੈਂ ਤਾਂ ਪਤਾ ਕਰ ਸਕਦਾ ਵੀ ਮੈਨੂੰ ਇੰਨਾ ਕੁ ਪਤਾ ਵੀ ਮੈਨੇਜਮੈਂਟ ਤੋਂ ਵਾਪਸ ਲੈ ਲਿਆ ਸਾਰਾ ਸਕੂਲ ਦਾ ਸਾਰਾ ਪ੍ਰਬੰਧ, ਉਹ ਲਾਤਾ ਐਸਡੀਐਮ ਤੇ ਐਸਡੀਐਮ ਨੂੰ ਜੇ ਕਹਿਣਾ ਤਾਂ ਮੈਂ ਤਾਂ ਆਪਦੇ ਵੱਲੋਂ ਉਹਨਾਂ ਨੂੰ
ਹੂੰ
ਮੈਨੇਜਮੈਂਟ ਤੋਂ ਵਾਪਸ ਤਾਂ ਲੈ ਲਿਆ ਡੀਸੀ ਸਾਹਿਬ ਨੇ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਹੋਇਆ। ਜਿਹੜੀ ਉਹਦੀ ਇਨਕੁਆਰੀ ਹੋਈ ਹੈਗੀ ਮੈਨੇਜਮੈਂਟ
ਮੈਨੇਜਮੈਂਟ ਦੀ।
ਮੈਨੇਜਮੈਂਟ ਨੂੰ
ਦੀ, ਉਹਦੇ ਚ ਦੋਸ਼ੀ ਨੂੰ ਘਪਲੇਬਾਜ਼ੀ ਹੋਈ ਹੈਗੀ, ਉਹ ਸਾਬਤ ਹੋਇਆ ਹੋਇਆ।
ਅੱਛਾ ਜੀ, ਉਹਦਾ ਮੈਂ ਫਿਰ ਡੀ ਸਾਹਿਬ ਨਾਲ ਮੈਂ ਤਾਂ ਗੱਲ ਕਰ ਸਕਦਾ ਕਿਉਂਕਿ
ਨਹੀਂ, ਉਹ
ਤੁਸੀਂ ਮੁੱਖ
ਮੇਰਾ
ਦੇਖੋ, ਜਦੋਂ ਇਹ ਤਾਂ ਨਹੀਂ
ਮੰਤਰੀ ਲੈਵਲ ਦੀ ਗੱਲ
ਉਹਨਾਂ ਨਾਲ ਵੀ ਕਰ ਸਕਦੇ ਪ੍ਰਧਾਨ ਜੀ।
ਹੈਗਾ, ਇੰਟੈਲ ਇੰਟੈਲੀਜੈਂਸੀਆਂ ਨੂੰ ਤਾਂ ਸਾਰਾ ਪਤਾ ਹੈ ਨਾ ਵੀ ਕੀ ਰਿਪੋਰਟ ਹੈ।
ਨਹੀਂ ਦੇਖੋ ਨਾ, ਆਇਆ ਨਾ ਜੀ ਮੇਰੇ ਕੋਲੇ
ਦੇਖੋ, ਪੰਜਾਬ ਸਰਕਾਰ ਕੋਲੇ ਵੀ ਸਾਰਾ ਕੁਝ ਗਿਆ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਸਾਰਾ ਪਤਾ ਸਿਚੁਏਸ਼ਨ ਦਾ, ਰਿਪੋਰਟ ਵੀ ਗਈ ਹੈ ਉਹਦੇ ਕੋਲੇ।
ਪ੍ਰਧਾਨ ਜੀ ਦੇਖੋ, ਮੈਂ ਮੈਂ ਕਿਹਾ ਤੁਸੀਂ ਠੀਕ ਕਹਿੰਦੇ ਹੋ, ਤੁਸੀਂ ਠੀਕ ਕਹਿੰਦੇ ਹੋਵੋਗੇ, ਪਰ ਉਹ ਮਸਲਾ ਤੁਸੀਂ ਸਮਝਦੇ ਨਹੀਂ, ਜੇ ਤਾਂ ਇੱਧਰਲੇ ਸਿਸਟਮ ਦਾ ਹੋਊਗਾ ਜੀ
ਡੀਸੀ ਨੇ ਉਹਨਾਂ ਨੇ ਬਕਾਇਦਾ ਕਮੇਟੀ ਨੇ ਕਿਹਾ ਵੀ ਉਹ ਗੁਨਾਹਗਾਰ ਨੇਗੇ, ਉਹਨਾਂ ਨੂੰ ਸਜ਼ਾ ਕਿਉਂ ਨਹੀਂ ਦੇ ਰਹੇ? ਉਹ ਦੇਖੋ, ਸਿਸਟਮ ਦਾ
ਚਲੋ
ਫੇਰ ਤਾਂ ਮੈਂ ਹਾਂ
ਨਹੀਂ, ਸਿਸਟਮ।
ਸਾਡੀ ਗੱਲ ਤਾਂ ਰੱਖੋ ਨਾ ਵੀ ਲੋਕ ਸੀ ਪੰਜ ਮਾਰਚ ਨੂੰ ਉੱਥੇ ਧਰਨਾ ਪ੍ਰਦਰਸ਼ਨ ਦੇਣ ਜਾ ਰਹੇ ਸੀ ਤਾਂ ਤੁਹਾਡੇ ਮੁੱਖ ਮੰਤਰੀ ਨੇ ਸਾਰੇ ਕਿਸਾਨ ਆਗੂ ਨੂੰ ਚਾਰ ਤਰੀਕ ਨੂੰ ਘਰਾਂ 'ਚੋਂ ਅਰੈਸਟ ਕਰ ਲਿਆ, ਕਿਸੇ ਦੇ ਘਰਾਂ 'ਚ ਫੋਰਸ ਖੜਾਤੀ। ਮੈਨੂੰ ਇਹ ਦੱਸੋ, ਜਿਹੜੀ ਉਹ ਚੰਡੀਗੜ੍ਹ ਹੈ, ਕਿ ਉਹ ਸਾਡੀ ਰਾਜਧਾਨੀ ਨਹੀਂ, ਕੱਲੀ ਉਹ ਝਾੜੂ ਪਾਰਟੀ ਦੀ ਰਾਜਧਾਨੀ ਹੈ।
ਇਹ ਸਾਰਿਆਂ ਦੀ ਉਹਦੀ ਗੱਲ ਸਰ, ਇਹ ਇਹ ਜਿਹੜਾ ਹੁਣ ਸਵਾਲ ਦਾ ਜਵਾਬ ਉਗਰਾਹਾਂ ਸਾਹਿਬ ਦੇ ਸਕਦੇ, ਉਹ ਮੈਂ ਨਹੀਂ ਨਾ ਦੇ ਸਕਦਾ, ਨਾ ਤੁਸੀਂ ਨਹੀਂ ਦੇ ਸਕਦੇ।
ਕੀ ਗੱਲ ਅਸੀਂ ਕਿਉਂ ਸਾਨੂੰ ਕਿਉਂ ਫੜੋ ਫੜੀ ਕੀਤੀ, ਸਾਨੂੰ ਕਿਉਂ ਰੋਕਿਆ ਗਿਆ ਦੱਸੋ? ਨਹੀਂ, ਇੱਕ ਮਿੰਟ, ਇੱਕ
ਮੈਂ ਤਾਂ ਕਹਿਣਾ ਮੇਰੇ ਵਾਰ ਚਾਹੋ ਜੀ ਆਇਆਂ ਨੂੰ ਆ ਜਾਓ, ਮੈਂ ਤਾਂ ਚਾਹ ਵੀ ਪਿਆਉਂਗਾ, ਜੀ ਆਇਆਂ ਨੂੰ ਆ ਜਾਓ।
ਐਮਐਲਏ ਸਾਹਿਬ, ਐਮਐਲਏ ਇੱਕ ਇੱਕ ਗੱਲ ਸਾਨੂੰ ਇਹ ਦੱਸੋ, ਜਿਹੜਾ
ਨਾ ਹੁਣ ਆ ਖੋਖਰ ਪਿੰਡ 'ਚ ਸਾਡੇ ਪਿੰਡ 'ਚ ਆਉਂਦੇ ਹੋ, ਫਿਰ ਇੱਥੇ ਅਸੀਂ ਤੁਹਾਨੂੰ ਵੜਨ ਦਿੰਦੇ, ਮੁੜ ਜਾਓ।
ਜੇ ਮੈਨੂੰ ਐ ਦੱਸੋ, ਜਦੋਂ ਕੱਲ ਨੂੰ ਸਤਾਈ ਚ ਵੋਟਾਂ ਆਉਣਗੀਆਂ, ਮੁੱਖ ਮੰਤਰੀ ਨਾਲ ਤਾਂ ਫੇਰ ਫੋਰਸ ਹੋਊਗੀ, ਜਾਣੀ ਘੇਰਿਆ ਤਾਂ ਉੱਥੇ ਐਮਐਲਏ ਤੇ ਮੰਤਰੀ ਜਾਣਗੇ। ਤੁਸੀਂ ਇਕੱਠੇ ਹੋ ਕੇ ਕਿਉਂ ਨਹੀਂ ਉਹਨੂੰ ਕਹਿੰਦੇ ਵੀ ਭਾਈ ਤੂੰ ਪੀ ਕੇ ਦਾਰੂ ਕਿਉਂ ਤੜਕੇ ਉਲ ਜਲੂਲ ਬੋਲਦਾ?
ਵੇਖੋ ਪ੍ਰਧਾਨ
ਕਿਸਾਨ ਜਥੇਬੰਦੀ ਜਿੱਦੇ ਉਹ ਬੋਲਦਾ ਕਿਸਾਨ ਜਥੇਬੰਦੀਆਂ ਦੇ, ਉਦੋਂ ਦਾ ਪੈਗ ਲੱਗਿਆ ਹੁੰਦਾ, ਉਹਦਾ ਇਹ ਨਹੀਂ ਪਤਾ ਕੀ ਬੋਲ ਪਏ, ਉਹਨੂੰ ਇਹ ਨਹੀਂ ਪਤਾ ਵੀ ਘਿਰਦੇ ਸਾਡੇ ਐਮਐਲਏ ਨੇ, ਤੇਰੇ ਕੋਲ ਤਾਂ ਸਿਕਿਉਰਿਟੀ ਹੈ, ਮੁੱਖ ਮੰਤਰੀ ਤੂੰ ਤਾਂ।
ਪ੍ਰਧਾਨ ਜੀ ਇੱਕ ਗੱਲ ਸੁਣੋ, ਮੈਂ ਮੇਰੀ
ਇੱਕ ਮਿੰਟ, ਇੱਕ ਮੇਰੀ
ਅਗਲੀ ਗੱਲ, ਹੁਣ ਤੁਸੀਂ ਨਸ਼ਿਆਂ ਵਿਰੁੱਧ ਮੁਹਿੰਮ ਛੱਡੀ ਹੋਈ ਹੈ, ਵਿੱਢੀ ਹੋਈ ਹੈ, ਜਿਹੜੀ ਉਹ ਠਾਰ ਵਾਲੀ ਬੀਬੀ ਹੈ, ਉਹਦਾ ਡਾਲ ਨਹੀਂ ਹੋਇਆ, ਆਮ ਲੋਕਾਂ ਦੇ ਫੜ ਕੇ ਤੁਸੀਂ ਘਰ ਢਾਤੇ, ਛੋਟੇ ਨੇ ਜਿਹੜੇ ਉਹਨਾਂ ਦੇ ਫੜ ਕੇ ਘਰ ਢਾਤੇ, ਉਹ ਠਾਰ ਵਾਲੀ ਬੀਬੀ ਦੀ ਜ਼ਮਾਨਤ ਵੀ ਹੋ ਗਈ, ਪੁਲਿਸ ਨੇ ਕੋਈ ਚਲਾਨ ਨਹੀਂ ਪੇਸ਼ ਕੀਤਾ, ਉਹ ਐਸ਼ ਕਰਦੀ ਐ ਐਨਕਾਂ ਲਾ ਕੇ, ਉਹਦੇ ਬਾਰੇ ਕੀ
ਹਾਂਜੀ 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 ਪ੍ਰਧਾਨ ਜੀ ਉਹ ਉਹ ਵੀ ਸੁਣ ਲਓ, ਮੈਂ
ਉਹ ਇਨਕੁਆਰੀ
ਕਰ ਰਹੇ ਹੋ?
ਮੈਂ ਦੱਸ ਦਿੰਦਾ ਪ੍ਰਧਾਨ ਜੀ, ਉਹਦੀ ਉਹਦੀ ਜਿਹੜੀ ਉਹਦੀ ਕੁਆਂਟੀਟੀ ਸੀਗੀ
ਪ੍ਰਧਾਨ ਜੀ, ਇਨਕੁਆਰੀ ਲੱਗੀ ਹੋਈ ਆ, ਉਹ ਵਿਜੀਲੈਂਸ ਇਨਕੁਆਰੀ ਕਰ ਰਹੀ ਆ, ਉਹ ਕਾਰਵਾਈ ਤੋਂ ਬਾਅਦ ਹੋ ਜਾਣੀ ਕਾਰਵਾਈ।
ਹੂੰ
ਉਹਦੇ ਮੁਤਾਬਕ ਦੇਖੋ ਜ਼ਮਾਨਤ ਦੇਣੀ ਤਾਂ ਅਦਾਲਤ ਦਾ ਕੰਮ ਆ ਨਾ, ਸਾਡਾ ਤਾਂ ਕੰਮ ਨਹੀਂ, ਪੁਲਿਸ ਦਾ ਕੰਮ ਆ, ਕੇਸ ਰਜਿਸਟਰਡ ਨਹੀਂ।
ਪੁਲਿਸ ਦਾ ਚਲਾਨ ਪੇਸ਼ ਕਰਨਾ ਕੰਮ ਹੈ, ਫਿਰ ਉਹਦੇ ਘਰ ਦਾ ਕੀ ਬਣਿਆ?
ਚਲਾਨ ਤਾਂ ਪੇਸ਼ ਹੋਈ ਅਦਾਲਤ ਦੀ ਉਹਦੀ ਕੁਆਂਟੀਟੀ ਉਹਦੀ ਜਿਹੜਾ ਘਰ।
ਉਹਦੀ
ਨਹੀਂ
ਮੇਰੀ ਸੁਣ ਲਓ ਪ੍ਰਧਾਨ ਜੀ, ਮੈਂ ਦਿੰਨਾ
ਕੁਆਂਟੀਟੀ ਵੀ ਬਾਹਲੀ ਸੀ ਜੀ, ਉਹਦੀ ਇਨਕੁਆਇਰੀ
ਨਹੀਂ,
ਦਿੰਨਾ
ਜਦੋਂ ਕਰੋਗੇ ਨਿਕਲੂਗੀ
ਸਾਨੂੰ ਇੱਕ ਇਹ ਵੀ ਦੱਸੋ ਨਾ,
ਮੈਂ
ਕੁਛ
ਅਠਾਰਾਂ ਗ੍ਰਾਮ ਆ ਜੀ,
ਸੁਣ
ਹੋਰ
ਨਾ ਸਾਰਾ ਕੁਛ।
ਸੁਣ ਮੇਰੀ
ਲੋਕਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਰਿਹਾ, ਉਹਦੇ ਘਰ ਤੇ ਕਿਉਂ ਨਹੀਂ ਚੱਲ
ਅਠਾਰਾਂ ਗ੍ਰਾਮ ਆ।
ਮੇਰੀ ਸੁਣ ਤਾਂ ਲਓ ਪ੍ਰਧਾਨ ਜੀ, ਜਾਂ ਤਾਂ ਮੈਨੂੰ ਜਵਾਬ ਦੇ ਦੇਣ ਦਿਓ।
ਰਿਹਾ?
ਦੇਖੋ ਡਿਸਮਿਸ ਨਾਲ ਨਾਲ ਕਰੀ ਆ, ਡਿਸਮਿਸ ਕਰਤੀ ਉਹਦੇ ਵਿੱਚੋਂ ਜਿਹੜਾ ਉਹਦਾ ਮਕਾਨ ਆ, ਜਿਹੜੀ ਉਹਦੀ ਕੋਠੀ ਆ ਗਈ, ਇਹਨਾਂ ਨੂੰ ਵੀ ਪਤਾ ਹੋਊਗਾ। ਮੈਂ ਤਾਂ ਭਾਵੇਂ ਉਹ ਬਠਿੰਡੇ ਦਾ ਕੇਸ ਆ, ਪਰ ਕੋਠੀ ਉਹਦੇ ਭਾਈ ਦੇ ਨਾਂ ਆ ਗਈ, ਉਹਦੇ ਉਹਦੇ ਭਾਈ ਦੇ ਨਾਂ ਗਾ।
ਭਾਈ ਦੇ ਨਾਲ ਮੇਰੇ ਗੁਆਂਢੀ ਰਹਿੰਦੀ ਹੈ ਜੀ, ਉੱਥੇ ਕਲੋਨੀ ਮੇਰੇ ਵਾਲੀ ਕਲੋਨੀ 'ਚ ਰਹਿੰਦੀ ਹੈ।
ਉਹਦਾ ਸਾਰਾ ਜਦੋਂ ਇਨਕੁਆਰੀ ਕਰਕੇ ਉਹਦੇ ਭਾਈ ਦੀ ਕੀ ਆਮਦਨ ਆ ਗਈ, ਕਿਉਂਕਿ ਜਦੋਂ ਉਹਦੇ ਨਾਂ ਹੀ ਨਹੀਂ, ਉਹ ਮਾਲਕ ਨਹੀਂ ਉਹ ਕੋਠੀ ਦੀ ਜਿਹੜੀ ਚ ਰਹਿ ਰਹੀ ਆ, ਉਹਦੇ ਭਾਈ ਦੇ ਨਾਂ। ਜਦੋਂ ਭਾਈ ਦੀ ਇਨਕੁਆਰੀ ਕਰਕੇ ਇਨਕੁਆਰੀ ਵਿਜੀਲੈਂਸ ਨੂੰ ਦਿੱਤੀ ਹੋਈ ਆ ਵੀ ਜਿਹੜੀ ਉਹਨੇ ਇਨਕਮ ਕਰੀ ਆ, ਕਿ ਇਹਦੀ ਇੰਨੀ ਇਨਕਮ ਸੀਗੀ ਜਿੰਨਾ ਉਹਨੇ ਭਾਈ ਨੇ ਜਾਂ ਜਿਹੜੀ ਤਾਰ ਲਈ ਵੀ ਆ, ਉਹਦੀ ਇਨਕੁਆਰੀ ਦੇ ਆਧਾਰ ਤੇ ਤੇ ਕਾਰਵਾਈ ਕਰਾਂਗੇ ਅਸੀਂ। ਕਦੋਂ ਕਰਨਾ ਨਹੀਂ ਕਰਨਾ।
ਚਲੋ ਅਗਲੀ ਗੱਲ,
ਫੜੀ ਤਾਂ ਹੈ ਨਾ ਪ੍ਰਧਾਨ ਜੀ, ਫੜੀ ਤਾਂ ਹੈ ਨਾ
ਨਹੀਂ ਫੜ ਕੇ ਘਰ ਨਹੀਂ ਨਾ ਢਾਇਆ ਉਹਦਾ।
ਫੜੀ ਵੀ ਉਹ ਭੁਲੇਖੇ, ਫੜੀ ਵੀ
ਉਹ ਨਹੀਂ, ਫਿਰ ਉਹੀ ਕਹਿਣਾ
ਚਲੋ ਅੱਛਾ, ਅਗਲੀ ਗੱਲ ਕਿਆ ਸੰਭੂ ਤੇ ਖਨੌਰੀ ਮੋਰਚੇ ਚੱਲ ਰਹੇ ਸੀ, ਸੋਡੀ ਸਰਕਾਰ ਨੇ ਰਾਤ ਨੂੰ ਕੀ ਵਿਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕਰ ਲਈਆਂ, ਏਸੀ ਚੋਰੀ ਕਰ ਲਏ, ਉਹਨਾਂ ਦਾ ਲੂਣ ਮਿਰਚ ਚੱਕ ਕੇ, ਚਾਹ ਪੱਤੀ ਚੱਕ ਕੇ ਲੈ ਗਏ, ਇੱਥੋਂ ਤੱਕ ਵੀ ਸੋਡੀ ਸਰਕਾਰ ਤੇ ਜਿਹੜਾ ਟੈਗ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ ਗਿਆ।
ਭੁਲੇਖੇ ਜੀ ਗਈ ਹੈ, ਉਹ ਭੁਲੇਖੇ ਜੀ ਫੜੀ ਗਈ।
ਤੁਹਾਡਾ ਜਿਹੜਾ ਖਨੌਰ ਵਾਲਾ ਐਮਐਲਏ ਹੈ, ਉਹਦੇ ਬੰਦਿਆਂ ਕੋਲੋਂ ਟਰਾਲੀਆਂ ਮਿਲੀਆਂ ਨੇ, ਜਾਣੀ ਗਰਲਾਲ ਕੀ ਨਾਂ ਉਹਦਾ, ਜਾਣੀ ਸਰਕਾਰ ਦਾ ਕੋਈ ਮੂੰਹ ਨਹੀਂ ਖੁੱਲਿਆ, ਕਿਸੇ ਦੇ ਪਰਚਾ ਨਹੀਂ ਦਰਜ ਕੀਤਾ। ਸਾਨੂੰ ਐ ਦੱਸੋ ਵੀ ਸਾਡੀਆਂ ਟਰਾਲੀਆਂ ਕਦੋਂ ਦੇਵੋਗੇ?
ਪ੍ਰਧਾਨ ਜੀ ਇਹ ਵੀ ਸੁਣ ਲਓ, ਮੇਰੀ ਸੁਣ ਲਓ, ਆਪਣੇ ਏਰੀਏ ਦੀ ਕੱਲੀ ਚਲਾਂ ਵਾਲੇ ਦਾ ਟਰੈਕਟਰ ਟਰਾਲੀ ਸੀਗੇ, ਚਲਾਂ ਵਾਲੇ ਦਾ ਪੁੱਛ ਲਓ ਜਾ ਕੇ, ਦੂਜੇ ਦਿਨ ਨਾ ਟਰੈਕਟਰ ਟਰਾਲੀ ਨਹੀਂ ਆਇਆ ਤਾਂ ਉਹਨਾਂ ਨੂੰ ਜਾ ਕੇ ਪੁੱਛ ਲਓ।
ਟਰਾਲੀਆਂ ਦੋ ਦੋ ਲੱਖ ਰੁਪਏ ਦੀਆਂ ਨੇ। ਹਾਂਜੀ,
ਮੈਂ ਤਾਂ ਹੁਣ ਇਹ ਮੇਰੀ ਗੱਲ ਨਹੀਂ ਸਮਝਦੇ ਜਿਹੜੇ ਹੁਣ ਮੇਰੇ ਏਰੀਏ ਮੈਨੂੰ ਤੁਸੀਂ ਲਿਆ ਤਾਂ ਉਹਨਾਂ ਟਰੈਕਟਰ ਟਰਾਲੀ ਨਹੀਂ ਮਿਲਿਆ, ਦੱਸੋ ਦੂਜੇ ਦਿਨ ਮੈਂ ਆਪ ਦਬਾ ਕੇ ਆਇਆ।
ਨਹੀਂ ਅਸੀਂ ਪੂਰੇ ਦੀ ਗੱਲ ਕਰ,
ਟਰੈਕਟਰ ਟਰਾਲੀ ਚਲਾਂ ਵਾਲੇ ਦੇ ਗਵਾਹ ਬੈਠੇ ਆ ਕਿ ਤੁਸੀਂ ਆਪਣੀ ਜਥੇਬੰਦੀ ਨੂੰ ਪੁੱਛ ਲਿਓ ਜਿਹੜੀ ਹੈਗੀ ਆ।
ਨਾ ਇਹਦਾ ਮਤਲਬ ਚੋਰੀ ਤਾਂ
ਸੋ
ਨਹੀਂ, ਫਿਰ
ਕੀਤੇ ਸੀ,
ਜਿਹੜੇ ਨਹੀਂ
ਚੋਰੀ ਤਾਂ ਕਰਿਆ।
ਚੋਰੀ ਤਾਂ ਕੀਤੇ ਸੀ ਨਾ, ਦਬਾ ਗਏ।
ਤਾਂ ਮੈਂ ਨਹੀਂ ਕਹਿੰਦਾ ਜੀ ਚੋਰੀ,
ਤੁਹਾਡੀ ਪਾਵਰ ਪਾਵਰ ਨਾਲ ਤੁਸੀਂ
ਨਹੀਂ, ਜਦੋਂ ਹੁਣ
ਨਾ ਨਾ ਨਾ
ਦਬਾ ਲਿਆ ਆਪਦੇ ਹਲਕੇ ਦਾ, ਜਿਹਦੇ ਕੋਲੇ ਪਾਵਰ ਨਹੀਂ ਸੀ ਉਹਦਾ ਉਹਦਾ
ਪੁਲਿਸ ਨੇ ਰਾਤ ਨੂੰ ਉੱਥੋਂ ਲੁੱਟ ਕਰੀ ਆ ਸਮਾਨ ਦੀ,
ਉਹ ਖੜੇ ਸੀਗੇ, ਉਹਨਾਂ ਨੂੰ ਦਬਾਇਆ।
ਕੀ ਹੋਇਆ?
ਟਰੈਕਟਰ ਟਰਾਲੀ ਉੱਥੇ ਸੀ, ਮੈਂ ਕਿਹਾ ਉੱਥੇ ਪੁਲਿਸ ਨੇ ਜੀ, ਦੇਖੋ ਤੁਸੀਂ, ਆਪਾਂ ਇੱਕ ਦੂਜੇ ਨੂੰ ਬਹਿਸ ਨਹੀਂ ਕਰਦੇ।
ਪੁਲਿਸ ਦੀ ਹਾਜ਼ਰੀ 'ਚ ਹੋਇਆਗਾ। ਨਹੀਂ, ਬਹਿਸ ਨਹੀਂ ਕਰ ਰਹੇ, ਸੱਚ ਹੈ ਇਹ।
ਪੁਲਿਸ ਨੇ ਜਦੋਂ ਕੋਈ ਰੌਲਾ ਪੈ ਗਿਆ, ਉਹਨੇ ਸਾਈਡ ਤੇ ਲਾ ਲਈਆਂ। ਜਿਹੜੇ ਗਏ ਸੀਗੇ ਦਵਾਈਆਂ, ਮੈਂ ਆਪ ਦਵਾਈਆਂ।
ਉਹਦਾ ਰੰਗ ਵੱਜਿਆ ਹੋਇਆ ਸੀ, ਰੰਗ ਕਰਕੇ ਲੋਕਾਂ ਨੇ ਤਾਂ ਹੋਰ ਰੰਗ ਕਰਾ ਲਿਆ ਸੀ।
ਕੋਈ ਚੋ ਚੱਲ ਹੁਣ ਠੀਕ ਆ ਗਿਆ।
ਆਗਿਆ ਹੈਗੀ ਆ। ਅਸੀਂ ਤਾਂ ਤੁਹਾਨੂੰ ਬੇਨਤੀ ਇਹ ਕਰਦੇ ਆ ਵੀ ਪਿੰਡਾਂ 'ਚ ਤੁਸੀਂ ਆਉਣਾ ਹੈ, ਜੇ ਤੁਸੀਂ ਇਕੱਠੇ ਹੋ ਕੇ ਐਮਐਲਏ ਮੁੱਖ ਮੰਤਰੀ ਨੂੰ ਸਮਝਾ ਲਓਗੇ, ਇਹ ਤੁਹਾਡੇ ਹਿੱਤ 'ਚ ਹੈ।
ਇੱਕ ਤੁਹਾਨੂੰ ਉਹ ਦੱਸਦੇ, ਟੇਲ ਵਾਲੇ ਪਾਣੀ ਦੀ ਪਾਲਿਸੀ ਦਾ ਤੈਨੂੰ ਵੀ ਪਤਾ ਹੈ।
ਨਹੀਂ ਭਰਾਵੋ, ਸਤਾਈ 'ਚ ਜਿਹੜੇ ਉਹਦੇ ਸ਼ਬਦ ਸੀ, ਪਤਾ ਕੀ ਕਹਿੰਦਾ ਸੀ ਉਹ? ਵੀ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ। ਜਾਣੀ ਉਹਨੇ ਹੀ ਕਹੇ ਸੀ, ਉਹਦੀ ਸਰਕਾਰ ਤੇ ਉਹ ਆਪ ਹੀ ਲਾਗੂ ਕਰਾ ਦੂਗਾ। ਅਸੀਂ ਤਾਂ ਤੁਹਾਨੂੰ ਇਹੀ ਕਹਿੰਦੇ ਆ, ਸੁਧਾਰ ਕਰਨਾ ਸੁਧਾਰ ਕਰ ਲਓ, ਨਹੀਂ ਕਰਨਾ ਨਾ।
ਜਿਹੜੇ।